ਦੇਖੋ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਦੇਸ਼ ਦੇ ਕਿਸਾਨਾਂ ਦੇ ਮਹਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਖਨੌਰੀ ਵਿਖੇ ਪਿਛਲੇ ਚਾਲੀ ਦਿਨਾਂ ਤੋਂ ਉਹਨਾਂ ਦਾ ਮਰਨ ਵਰਤ ਆ ਜਿਹੜਾ ਉਹ ਚੱਲ ਰਿਹਾ। ਅੱਜ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੇ ਕਾਲ ਕੀਤੀ ਖਨੌਰੀ ਵਿਖੇ ਕਿ ਉੱਥੇ ਜਿਹੜੀ ਮਹਾ ਪੰਚਾਇਤ ਆ ਕਿਸਾਨਾਂ ਦੀ, ਉਹ ਬੁਲਾਈ ਆ। ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਭਰਾ ਹਰਿਆਣੇ ਤੋਂ, ਰਾਜਸਥਾਨ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਉੱਥੇ ਅੱਜ ਪਹੁੰਚੇ ਹੋਏ ਆ। ਮੇਰੇ ਪਿੰਡ ਦੇ ਵੀ ਮੇਰੇ ਭਰਾ, ਭਤੀਜੇ, ਚਾਚੇ ਤਾਇਆਂ ਦੇ ਬੇਟੇ ਅੱਜ ਉੱਥੇ ਗਏ। ਅਸੀਂ ਸਾਰਿਆਂ ਨੇ ਵਾਰੀ ਬੰਨ੍ਹੀ ਹੋਈ ਹੈ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਇੱਥੇ ਰੱਖੀ ਆ, ਤੁਹਾਡੇ ਮੀਡੀਆ ਦੇ ਜ਼ਰੀਏ ਅੱਜ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ ਵਾਰਨਿੰਗ ਦੇਣੀ ਚਾਹੁੰਦਾ ਕਿ ਅਗਰ ਕੁਝ ਡੱਲੇਵਾਲ ਸਾਹਿਬ ਨਾਲ ਗਲਤ ਹੁੰਦਾ, ਉਹਨਾਂ ਦੀ ਕੋਈ ਜਾਨ ਨੂੰ ਖਤਰਾ ਆਉਂਦਾ, ਕਿਉਂਕਿ ਚਾਲੀ ਦਿਨ ਬਹੁਤ ਹੁੰਦੇ ਆ, ਸੱਤਰ ਸਾਲ ਤੋਂ ਉੱਤੇ ਉਮਰ ਆ, ਇਹਦੇ ਨਾਲ ਇਕੱਲੇ ਪੰਜਾਬ ਦੇ ਹੀ ਨਹੀਂ ਦੇਸ਼ ਦੇ ਹਾਲਾਤ ਵੀ ਬਦਲ ਜਾਣਗੇ। ਸੋ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੂੰ ਆਪਦਾ ਹੱਠ ਛੱਡਣਾ ਚਾਹੀਦਾ ਔਰ ਕਿਸਾਨਾਂ ਦੀਆਂ ਸਾਰੀਆਂ ਜਿੰਨੀਆਂ ਵੀ ਮੰਗਾਂ ਸਾਰੀਆਂ ਜਾਇਜ਼ ਆ। ਦੇਸ਼ ਦਾ ਅੰਨਦਾਤਾ ਜਿਹੜਾ ਇਕੱਲੇ ਦੇਸ਼ ਦਾ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਦੀ, ਹਰਿਆਣੇ ਦੀ ਜਾਂ ਹਿੰਦੁਸਤਾਨ ਦੀ ਕਣਕ, ਝੋਨਾ ਫਸਲ ਉੱਥੇ ਜਾਂਦੀ ਆ। ਇੰਨੀ ਦੁਨੀਆ ਦਾ ਢਿੱਡ ਭਰਨ ਵਾਲਾ ਕਿਸਾਨ ਅੱਜ ਆਪ ਕੱਖੋਂ ਹੌਲਾ ਹੈ। ਰੋਮ ਰੋਮ ਕਰਜ਼ੇ 'ਚ ਡੁੱਬਿਆ ਅੱਜ ਕਿਸਾਨੀ ਦਾ। ਠੰਡੀਆਂ ਰਾਤਾਂ ਦੇ ਵਿੱਚ ਧਰਨਿਆਂ ਤੇ, ਗਰਮ ਰੁੱਤ ਦੇ ਵਿੱਚ ਸੜਕਾਂ ਤੇ, ਇਹ ਸਾਰਾ ਸੰਤਾਪ ਪੰਜਾਬ ਦਾ ਕਿਸਾਨ ਹੰਢਾ ਰਿਹਾ। ਇੱਕ ਅਪੀਲ ਮੈਂ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਵੀ ਕਰੂੰਗਾ ਕਿ ਉਹਨਾਂ ਦੀ ਜਿਹੜੀ ਸਿਹਤ ਆ, ਜਿਵੇਂ ਜਿਵੇਂ ਮੈਡੀਕਲ ਰਿਪੋਰਟਾਂ, ਉੱਥੇ ਡਾਕਟਰਸ ਵੀ ਬੈਠੇ ਆ, ਮੈਂ ਵੀ ਜਾ ਕੇ ਆਇਆ, ਨੌਂ ਦਸ ਦਿਨ ਹੋ ਗਏ ਤਕਰੀਬਨ, ਉਹਨਾਂ ਦੀ ਸਿਹਤ ਦਿਨੋਂ ਦਿਨ ਘਟ ਰਹੀ ਹੈ, ਕਿ ਉਹਨਾਂ ਨੂੰ ਮੈਡੀਕਲ ਸਹੂਲਤ ਜ਼ਰੂਰ ਲੈ ਲੈਣੀ ਚਾਹੀਦੀ ਹੈ।
ਇਹ ਕੋਈ ਜਿਹੜੀ ਮੈਂ ਇਹ ਗੱਲ ਕਹਿ ਰਿਹਾ, ਇਹ ਕਿਸਾਨ ਅੰਦੋਲਨ ਨੂੰ ਕੋਈ ਤਾਰਪੀਡੋ ਕਰਨ ਲਈ ਨਹੀਂ, ਕਿਉਂਕਿ ਮੈਨੂੰ ਪਤਾ ਮੋਦੀ ਪਿਛਲੀ ਵਾਰ ਵੀ ਚੌਦਾਂ ਮਹੀਨਿਆਂ ਬਾਅਦ ਉਹਨੇ ਆਪਦੀ ਜ਼ਿੱਦ ਛੱਡੀ ਸੀ। ਇਹ ਅੰਦੋਲਨ ਲੰਮਾ ਚੱਲਣਾ ਹੈ। ਜਿਹੜੀਆਂ ਫੌਜਾਂ ਉਹ ਜਰਨੈਲ ਨਾਲ ਹੀ ਲੜਦੀਆਂ, ਜੇ ਜਰਨੈਲ ਤਕੜਾ ਤਾਂ ਫੌਜਾਂ ਵੀ ਤਕੜੀਆਂ। ਅਗਰ ਡੱਲੇਵਾਲ ਸਾਹਿਬ ਤੁਹਾਡੀ ਸਿਹਤ ਨੂੰ ਕੁਛ ਹੁੰਦਾ, ਬਤੌਰ ਰਿਸ਼ਤੇਦਾਰ ਸਾਡੇ ਹਿਰਦੇ ਵੀ ਵਲੂੰਧਰੇ ਜਾਣੇ ਆ, ਕਿਉਂਕਿ ਸਾਨੂੰ ਵੀ ਬੜਾ ਤੁਹਾਡਾ ਆਸਰਾ ਹੈ। ਤੇ ਇਕੱਲਾ ਸਾਨੂੰ ਸਾਡੇ ਪਿੰਡ ਫੱਤਣਵਾਲਾ ਨੂੰ ਹੀ ਨਹੀਂ, ਸਮੁੱਚੇ ਕਿਸਾਨ ਭਾਈਚਾਰੇ ਨੂੰ, ਜਿਹੜੇ ਤੁਹਾਡੀ ਜਥੇਬੰਦੀ ਦੇ ਵਿੱਚ ਕੰਮ ਕਰਦੇ ਆ, ਜਿਹੜੇ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਤੁਹਾਡੀਆਂ ਲਈ ਅਰਦਾਸਾਂ ਕਰਨ ਲਈ ਪਹੁੰਚੇ ਆ, ਇਸ ਅੰਦੋਲਨ ਨੂੰ ਸਫਲ ਕਰਨ ਲਈ ਪਹੁੰਚੇ ਆ। ਸੋ ਤੁਹਾਡੀ ਸਿਹਤ ਆ ਜਿਹੜੀ ਅੰਦੋਲਨ ਦੇ ਨਾਲ ਨਾਲ ਉਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਵੀ ਮੋਰਚਾ ਹੈ ਜਦੋਂ ਲੀਡਰ ਇੱਕ ਹੀ ਹੁੰਦਾ, ਸਾਰਿਆਂ ਦੇ ਵਿੱਚੋਂ ਇਕੱਲੇ ਉਹ ਨਿੱਤਰ ਕੇ ਆਏ ਆ। ਸਾਰੇ ਲੀਡਰ ਹੀ ਜਿੰਨੇ ਕਿਸਾਨ ਯੂਨੀਅਨਾਂ ਦੇ ਹੋਰ ਆਗੂ ਸਾਹਿਬਾਨ ਆ, ਬੜੇ ਸਤਿਕਾਰਯੋਗ ਆ, ਲੇਕਿਨ ਬੜਾ ਵੱਡਾ ਤੇ ਔਖਾ ਉਹਨਾਂ ਨੇ ਸਟੈਪ ਚੱਕਿਆ ਤੇ ਗੁਰੂ ਮਹਾਰਾਜ ਨੇ ਵੀ ਬਖਸ਼ਿਸ਼ ਕੀਤੀ ਆ, ਬੜੇ ਸਫਲ ਵੀ ਹੋਏ ਆ, ਲੋਕਾਂ ਨੇ ਕਿਸਾਨਾਂ ਨੇ ਸਰਾਹਨਾ ਵੀ ਕੀਤੀ ਆ। ਕਿਉਂਕਿ ਜੇ ਦੇਖੋ ਇਹ ਸਾਰਾ ਮੁਲਕ ਆ ਜਿਹੜਾ ਕਿਸਾਨੀ ਬੇਸਡ ਆ, ਕਿਸਾਨ ਪ੍ਰਧਾਨ ਸੂਬਾ ਪੰਜਾਬ ਹੀ ਨਹੀਂ ਹਿੰਦੁਸਤਾਨ ਵੀ ਕਿਸਾਨ ਪ੍ਰਧਾਨ। ਜੇ ਕਿਸਾਨ ਨੂੰ ਹੀ ਕੁਛ ਹੋ ਗਿਆ, ਜੇ ਕਿਸਾਨੀ ਨਾ ਬਚੀ ਤਾਂ ਕਿਸਾਨੀ ਦੇ ਨਾਲ ਵਿਚਾਰੇ ਮਜ਼ਦੂਰ ਦਾ ਵੀ ਨੁਕਸਾਨ ਹੋ ਜਾਣਾ, ਕਿਸਾਨੀ ਦੇ ਨਾਲ ਵਪਾਰੀ ਦਾ ਵੀ ਬੁਰਾ ਹਾਲ ਹੋ ਜਾਣਾ, ਮੁਲਾਜ਼ਮਾਂ ਦਾ ਵੀ ਜਿਹੜਾ ਉਹ ਵੀ ਇਹਨਾਂ ਨਾਲ ਰਿਲੇਟਡ ਆ। ਸੋ ਅੱਜ ਦੇ ਜਿਹੜੇ ਅੰਦੋਲਨ ਦੇ ਵਿੱਚ ਸਾਰੇ ਹੀ ਪੰਜਾਬ ਦੇ ਹੋਰ ਸੂਬਿਆਂ ਦੇ ਵੀ ਕਿਸਾਨ ਤੇ ਮਜ਼ਦੂਰ ਪਹੁੰਚੇ ਆ। ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਸਭਨਾਂ ਦਾ ਧੰਨਵਾਦ ਵੀ ਕਰਦਾ। ਔਰ ਪਿੱਛੇ ਜਿਹੜਾ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਐਲਾਨ ਸੀ, ਜਿਹਦਾ ਕ੍ਰੈਡਿਟ ਪੰਜਾਬ ਦਾ ਬਹੁਤ ਹੀ ਨਿਕੰਮਾ ਮੁੱਖ ਮੰਤਰੀ ਲੈਣਾ ਚਾਹੁੰਦਾ ਹੈ ਕਿ ਮੋਦੀ ਆ ਜਿਹੜਾ ਜੀ ਇਹਨੂੰ ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਅਸੀਂ punjab sarkar ਵੱਲੋਂ ਉਹਦੀ ਨਿਖੇਧੀ ਕਰਦੇ ਹਾਂ। ਨਿਖੇਧੀ ਨਹੀਂ ਬਈ, ਉਹ ਜਿਹੜਾ ਪੰਜਾਬ ਬੰਦ ਸੀ ਉਹਨੂੰ ਵੇਖ ਕੇ ਤੂੰ ਘਬਰਾ ਗਿਆ, ਅੰਦਰੋਂ ਤਾਂ ਤੂੰ ਵੀ ਭਾਜਪਾ ਨਾਲ ਰਲਿਆ ਹੋਇਆ। ਮੈਂ ਸਿਆਸੀ ਗੱਲ ਇਸ ਮੌਕੇ ਤੇ ਕੋਈ ਕਰਨੀ ਨਹੀਂ ਚਾਹੁੰਦਾ ਸੀ, ਲੇਕਿਨ ਅੱਜ ਭਗਵੰਤ ਮਾਨ ਜੀ ਦਾ ਜਿਹੜਾ ਬਿਆਨ ਆ, ਮੈਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੈਨੂੰ ਇਹ ਗੱਲ ਕਹਿਣੀ ਪਈ ਕਿ ਜਿਹੜਾ ਤੀਹ ਦਾ ਬੰਦ ਇੰਨਾ ਸਫਲ ਹੋਇਆ, ਸ਼ਹਿਰੀ ਲੋਕਾਂ ਦਾ ਖਾਸ ਕਰਕੇ ਧੰਨਵਾਦ, ਸਾਰਿਆਂ ਨੇ ਸਾਥ ਦਿੱਤਾ ਕਿ ਯਾਰ ਉਹ ਵਿਚਾਰਾ ਬਜ਼ੁਰਗ ਸੱਤਰ ਸਾਲ ਤੋਂ ਵੱਧ ਉਮਰ ਦਾ ਜਿਹੜਾ ਉੱਥੇ ਕਿਸਾਨਾਂ ਦੀ ਲੜਾਈ ਨਹੀਂ, ਸਮੁੱਚੇ ਪੰਜਾਬੀਆਂ ਦੀ ਲੜਾਈ, ਸਮੁੱਚੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦੀ ਲੜਾਈ ਲੜ ਰਿਹਾ ਹੈ। ਅੱਜ ਉਹਨੂੰ ਚਾਲੀ ਦਿਨ ਹੋ ਗਏ, ਇੱਕ ਅੰਨ ਦਾ ਦਾਣਾ ਤੱਕ ਉਹਦੇ ਅੰਦਰ ਨਹੀਂ ਗਿਆ ਤੇ ਫਿਰ ਵੀ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਆਸ਼ੀਰਵਾਦ ਨਾਲ ਐਡਾ ਵੱਡਾ ਸੰਘਰਸ਼ ਲੜ ਰਿਹਾ ਹੈ। ਤੇ ਅਸ਼ਕੇ ਪੰਜਾਬ ਦੇ ਲੋਕਾਂ ਦੇ, ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦੇ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਜਿਹੜਾ ਕਿਸਾਨੀ ਦੇ ਇਸ ਅੰਦੋਲਨ ਦਾ ਖਨੌਰੀ ਵਿਖੇ ਸਾਥ ਦਿੱਤਾ, ਉਹਦੇ ਲਈ ਮੈਂ ਵੀ ਦੁਆਵਾਂ ਕਰਦਾ ਕਿ ਇਹਦੇ ਵਿੱਚ ਅਸੀਂ ਕਾਮਯਾਬ ਹੋਈਏ, ਕੇਂਦਰ ਦੀ ਸਰਕਾਰ ਝੁਕੇ, ਸਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣ ਤੇ ਡੱਲੇਵਾਲ ਸਾਹਿਬ ਦੀ ਸਿਹਤ ਉਹ ਨੌ ਬਰ ਨੌ ਹੋਣ, ਕਿ ਲੱਖਾਂ ਲੋਕ ਆਪ ਮੁਹਾਰੇ ਹੋ ਕੇ ਉਸ ਬਜ਼ੁਰਗ ਨੂੰ ਸਲਾਮ ਕਰਨ ਲਈ, ਉਹਨਾਂ ਦੇ ਦਰਸ਼ਨ ਕਰਨ ਲਈ ਸਟੇਜ ਤੇ ਉਹਨਾਂ ਨੂੰ ਲਿਆਂਦਾ ਗਿਆ ਕਿ ਜਿਹੜਾ ਸੰਘਰਸ਼ ਉਹਨਾਂ ਨੇ ਵਿੱਢਿਆ, ਅਸੀਂ ਸਾਰੇ ਇਸ ਅੰਦੋਲਨ ਦੇ ਵਿੱਚ ਉਹਨਾਂ ਦੇ ਨਾਲ ਆ, ਚਾਹੇ ਕੋਈ ਕਲਾਕਾਰ ਭਰਾ ਹੈ, ਚਾਹੇ ਕੋਈ ਸਿੰਗਰ ਆ, ਚਾਹੇ ਕੋਈ ਫਿਲਮੀ ਐਕਟਰ ਆ, ਤੇ ਚਾਹੇ ਕੋਈ ਕਿਸੇ ਵੀ ਖਿੱਤੇ ਨਾਲ ਕੋਈ ਮੁਲਾਜ਼ਮ ਆ, ਨੌਜਵਾਨ ਕਾਲਜਾਂ ਦੇ, ਮੇਰੇ ਯੂਨੀਵਰਸਿਟੀਆਂ ਦੇ ਜਿਹੜੇ ਯਾਰ ਦੋਸਤ ਆ, ਸਾਡੀ ਨੌਜਵਾਨੀ ਆ, ਪੰਜਾਬ ਦਾ ਯੂਥ ਬਹੁਤ ਵੱਡੇ ਪੱਧਰ ਤੇ ਉੱਥੇ ਪਹੁੰਚਿਆ, ਬਜ਼ੁਰਗ ਬਹੁਤ ਵੱਡੇ ਪੱਧਰ ਤੇ ਪਹੁੰਚੇ, ਇੱਥੋਂ ਤੱਕ ਕਿ ਬੀਬੀਆਂ ਹਜ਼ਾਰਾਂ ਦੇ ਜਥਿਆਂ ਦੇ ਵਿੱਚ ਉੱਥੇ ਪਹੁੰਚੀਆਂ। ਉੱਥੇ ਦੇਖਿਆ ਜਾ ਕੇ ਲੰਗਰ ਬਣ ਰਹੇ ਆ ਤੇ ਕਿਸੇ ਗੱਲ ਦਾ ਕੋਈ ਤੋੜ ਨਹੀਂ, ਕਿਉਂਕਿ ਜਿੱਥੇ ਖਾਲਸਾ ਪੰਥ ਨੇ ਤੇ ਕਿਸਾਨੀ ਨੇ ਜਿੱਥੇ ਝੰਡੇ ਗੱਡ ਤੇ, ਉੱਥੇ ਖਾਲਸਾ ਲੜਾਈ ਲਈ, ਸ਼ਾਂਤਮਈ ਸੰਘਰਸ਼ ਲਈ ਨੌ ਬਰ ਨੌ ਤਿਆਰ ਰਹਿੰਦਾ। ਤਾਂ ਡੱਲੇਵਾਲ ਸਾਹਿਬ ਉਹਦੀ ਅਗਵਾਈ ਕਰਕੇ ਸਾਨੂੰ ਉਹਦੇ ਅੰਦੋਲਨਾਂ ਵਿੱਚ ਇਨਸਾਫ ਦਿਵਾਉਣ, ਸੰਘਰਸ਼ਾਂ ਨੂੰ ਕਾਮਯਾਬ ਕਰਨ।
ਅੱਜ ਮਹਾਪੰਚਾਇਤ ਹੋ ਰਹੀ।